ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਜੀ? ਪਰਮਾਤਮਾ ਸਰਬੱਤ ਦਾ ਭਲਾ ਕਰੇ। ਅੱਜ ਆਪਾਂ ਪਹੁੰਚਿਆਂ ਤੇ ਕਢਾਈ ਵਾਲੀ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ। ਆਪਣੇ ਪਹੁੰਚਿਆਂ ਤੇ ਕਢਾਈ ਹੈ, ਅਲੱਗ ਤੋਂ ਪਹੁੰਚੇ ਪਾ ਕੇ ਕੁੰਦੇ ਵਾਲੀ ਸਲਵਾਰ ਕੱਟਾਂਗੇ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਹ ਵੇਖੋ, ਆਪਣੀ ਕਢਾਈ ਵਾਲੇ ਪਹੁੰਚੇ ਆ। ਇਹਨਾਂ ਨੂੰ ਫੋਲਡ ਕਰਕੇ ਪਹਿਲਾਂ ਆਪਾਂ ਇਹਨਾਂ ਦੇ ਪਹੁੰਚੇ ਲਾਉਣੇ ਆ। ਇਸ ਤਰ੍ਹਾਂ ਦੋਹਰਾ ਫੋਲਡ ਕਰਕੇ ਜਿੰਨੀ ਆਪਣੀ ਲੰਬਾਈ ਹੋਈ, ਆਪਾਂ ਇਹਦੀ ਲੰਬਾਈ ਲਾਹ ਲੈਣੀ ਪਹੁੰਚਿਆਂ ਦੀ। ਪੁੱਠੇ ਕੱਪੜੇ ਤੇ ਇਦਾਂ ਨਿਸ਼ਾਨੀਆਂ ਲਾ ਲਿਆ ਕਰੋ, ਫਿਰ ਪਲੇਨ ਕੱਪੜਾ ਜਿਹੜਾ ਹੁੰਦਾ ਉਹਦਾ ਪਤਾ ਲੱਗ ਜਾਂਦਾ ਆਪਾਂ ਕਿਹੜੀ ਸਾਈਡ ਤੇ ਪੁੱਠ ਸਿੱਧ ਆ। ਸਲਵਾਰ ਦੀ ਲੰਬਾਈ ਆਪਣੀ 35 ਇੰਚ ਤਿਆਰ। ਆਪਾਂ ਇੱਥੇ ਕਢਾਈ ਦੇ ਉੱਪਰ ਹੀ ਪਹੁੰਚਾ ਬਣਾਉਣਾ ਵਾ। ਇੱਧਰ ਦੇਖੋ, ਆਵੇ 35 ਇੰਚ ਸਲਵਾਰ ਦੀ ਲੰਬਾਈ ਤਿਆਰ ਆ। ਇੱਥੋਂ ਆਪਾਂ ਹਾਫ ਇੰਚ ਛੱਡਾਂਗੇ। ਆ ਵੇਖੋ, ਇੰਨਾ ਕੁ ਆਪਾਂ ਛੱਡ ਕੇ 1 ਇੰਚ ਡੇਢ ਜਿਹੜਾ ਸੀਨ ਦੇ ਵਿੱਚ ਪਹੁੰਚੇ ਤੇ ਆ ਕੇ ਤੇ ਕੁਛ ਥੋੜ੍ਹਾ ਥੋੜ੍ਹਾ ਪਹੁੰਚਾ ਨੀਚੇ ਬਣਨਾ। 35 ਇੰਚ ਆਪਣੀ ਸਲਵਾਰ ਦੀ ਲੰਬਾਈ ਤਿਆਰ ਹੈ। ਇੱਥੋਂ ਤੱਕ ਆਪਾਂ 3 ਇੰਚ ਉੱਪਰੋਂ ਛੱਡ ਦੇਣਾ ਬਲਟ ਦਾ। ਇਹਦੇ ਵਿੱਚ ਐਕਸਟਰਾ ਨਹੀਂ ਮੈਂ ਲੈਂਦੀ ਹੁੰਦੀ, ਐਕਸਟਰਾ ਉਹਦੇ ਬਲਟ ਦੇ ਵਿੱਚ ਆ ਜਾਂਦਾ ਹੁੰਦਾ। ਜਦੋਂ ਆਪਾਂ 3 ਇੰਚ ਉੱਪਰ ਛੱਡੀਏ, 6, 5 ਇੰਚ ਦੀ, 6 ਇੰਚ ਦੀ ਬਲਟ ਪੈ ਜਾਂਦੀ ਹੈ ਤੇ ਉਹ ਉਹਨਾਂ ਉੱਧਰੋਂ ਨਿਕਲ ਆਉਂਦਾ। ਹੁਣ ਆਪਾਂ ਇੱਧਰੋਂ ਉਤਾਰਾਂਗੇ ਪਹੁੰਚੇ। ਪਹੁੰਚੇ ਆਪਾਂ ਲਾ ਲਏ, ਇਹਨਾਂ ਦਾ ਬਾਅਦ ਚ ਆਪਾਂ ਸੈਂਟਰ ਕੱਢਦੇ ਹਾਂ। ਪਹੁੰਚਿਆਂ ਦਾ ਕੱਪੜਾ ਆਪਾਂ ਕਰ ਦੇਣਾ ਸਾਈਡ ਤੇ। ਹੁਣ ਆਪਾਂ ਇਹਨਾਂ ਦੇ ਕੁੰਦਿਆਂ ਦੀ ਕਟਿੰਗ ਕਰਾਂਗੇ। ਕੁੰਦੇ ਆਪਾਂ ਸਲਵਾਰ ਜ਼ਿਆਦਾ ਆਪਾਂ ਭਾਰੀ ਨਹੀਂ ਬਣਾਉਣੀ, ਫੁੱਲ ਪਟਿਆਲਾ ਸਿੰਪਲ ਆਪਾਂ ਬੈਲਟ ਪਾਈ ਸਲਵਾਰ ਬਣਾਉਣੀ ਹੈ। ਇੱਦਾਂ ਬਰਸਰ ਦਾ ਕੱਪੜਾ ਜਿਹੜਾ ਆਪਾਂ ਫੋਲਡ ਕਰ ਲੈਣਾ। ਆ ਵੇਖੋ, ਆਪਾਂ ਫੋਲਡ ਕਰ ਲਿਆ। ਜਦੋਂ ਮੈਂ ਕੱਢਾ ਹੱਥ ਤੇਰਾ ਮਾਮਲਾ। ਕੱਪੜਾ ਆਪਾਂ ਵਿਛਾ ਲਿਆ ਫੋਲਡ ਕਰਕੇ। ਹੁਣ ਆਪਾਂ ਕਰਾਂਗੇ ਕੁੰਦਿਆਂ ਦੀ ਕਟਿੰਗ। ਸਲਵਾਰ ਆਪਣੀ 35 ਇੰਚ ਤਿਆਰ ਆ। ਇੱਥੋਂ ਆਪਾਂ ਇਹਨੂੰ ਕੱਪੜੇ ਨੂੰ ਸਿੱਧਾ ਕਰ ਲੈਣਾ, ਕਾਨ ਕੱਪੜੇ ਦੀ ਕੱਢ ਦੇਣੀ ਆ। ਆਪਾਂ ਕਾਨ ਦੀ ਨਿਸ਼ਾਨੀ ਲਾ ਲਈ ਆ। ਇੱਥੋਂ ਆਪਾਂ 3 ਇੰਚ ਛੱਡ ਕੇ 35 ਇੰਚ ਆਪਾਂ ਲੰਬਾਈ ਸਲਵਾਰ ਦੀ ਰੱਖਣੀ ਆ। ਇੱਥੋਂ ਮੈਂ ਸਿਰਫ 3 ਇੰਚ ਬਲਟ ਦਾ ਤਾਂ ਛੱਡਦੀ ਆ ਵੀ ਇਹਦੇ ਵਿੱਚ ਆਪਾਂ ਜਦੋਂ 3 ਇੰਚ ਤਾਂ ਛੱਡਦੀ ਵੀ ਜਦੋਂ ਆਪਾਂ ਇਹਦੇ ਵਿੱਚੋਂ 6 ਇੰਚ ਬਲਟ ਪਾਉਣੇ, 8 ਇੰਚ ਬਲਟ ਪਾਉਣੇ, ਉਹਦੇ ਵਿੱਚ 6 ਇੰਚ ਬਲਟ ਪਾ ਕੇ ਪਲੱਸ ਹੋ ਜਾਂਦਾ ਵਾ ਨੇਫੇ ਵਾਸਤੇ ਤੇ ਸੀਨਾ ਵਾਸਤੇ। ਹੁਣ ਆਪਾਂ ਇੱਥੋਂ 35 ਇੰਚ ਛੱਡ ਲਿਆ। ਪਹੁੰਚਾ ਆਪਣਾ ਹੈ 7 ਇੰਚ, 6 ਇੰਚ ਆਪਾਂ ਐਕਸਟਰਾ ਦੂਸਰਾ ਪਹੁੰਚਾ ਪਾਵਾਂਗੇ ਤੇ ਇੱਥੋਂ ਕੁੰਦਾ ਲਾਵਾਂਗੇ ਆਪਾਂ 2.5 ਇੰਚ। 2.5 ਇੰਚ ਆਪਾਂ ਲੈ ਲਿਆ ਕੁੰਦਾ।
ਆਸਣ ਲਵਾਂਗੇ 10.5 ਇੰਚ। 10.5 ਇੰਚ ਆਪਾਂ ਆਸਣ ਲੈ ਕੇ ਇੱਥੋਂ ਆਪਾਂ ਰੇਪ ਦੇ ਵਿੱਚ ਨਿਸ਼ਾਨੀ ਲਾ ਲਾਂਗੇ। ਆਪਾਂ ਇੰਚੀ ਟੇਪ ਨਾਲ ਵੀ ਨਿਸ਼ਾਨੀ ਲਾ ਸਕਦੇ ਇੱਥੋਂ ਕੁੰਦਿਆਂ ਦੀ ਕਟਾਈ ਦੀ, ਤੇ ਆਪਾਂ ਸਕੇਲ ਦੇ ਨਾਲ ਵੀ ਪ੍ਰੋਪਰ ਲਾ ਸਕਦੇ ਪੂਰੀ। ਕੱਪੜਾ ਥੋੜਾ ਜਿਹਾ ਕਰੇਪ ਦਾ ਕਰਕੇ ਤਿਲਕਦਾ ਵਾ। ਇਸ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਤੋਂ ਕਟਿੰਗ ਕਰਾਂਗੇ। ਇਧਰੋਂ ਆਪਾਂ ਕੁੰਦੇ ਦੀ ਲੰਬਾਈ ਮਿਣ ਲਾਂਗੇ ਕਿੰਨੀ ਆਉਂਦੀ ਆ, 32 ਇੰਚ। ਇੱਥੋਂ ਆਪਾਂ 2.5 ਇੰਚ ਰੱਖਾਂਗੇ। ਇੱਥੋਂ ਵੀ ਆਪਾਂ 32 ਇੰਚ ਕੁੰਦੇ ਦੀ ਲੰਬਾਈ ਲੈ ਲਾਂਗੇ। 10.5, 13.5 ਦਾ ਇੱਥੋਂ ਕਰਕੇ ਇੱਥੋਂ ਆਪਾਂ 10.5 ਆਸਣ ਰੱਖਣਾ, ਬਾਕੀ ਆਪਣਾ ਗੋਲਾਈ 'ਚ ਨਿਕਲ ਜਾਣਾ ਸਾਰਾ। ਇਹ ਬਰ ਘੱਟ ਹੋਵੇ ਤੇ ਇਸ ਤਰ੍ਹਾਂ ਕੱਟੀਦਾ, ਜੇ ਬਰ ਵੱਡਾ ਹੋਵੇ ਤੇ ਇਹਦੇ ਨਾਲ ਹੀ ਕੁੰਦਿਆਂ ਦੇ ਕਾਟ ਪਾ ਲਈਦੀ ਆ ਪਹੁੰਚੇ ਦੀ। ਆ ਲਓ ਜੀ, ਆਪਣੀ ਨਾ ਪ੍ਰੋਪਰ ਨਿਸ਼ਾਨੀਆਂ ਸਾਰੀਆਂ ਸਲਵਾਰ ਦੇ ਕੁੰਦਿਆਂ ਦੀ ਕਟਿੰਗ ਦੀਆਂ ਲੱਗ ਗਈਆਂ। ਇੱਥੋਂ ਆਪਾਂ ਸਕੇਲ ਦੇ ਨਾਲ ਸਿੱਧਾ ਕਰ ਲਾਂਗੇ। ਆ ਵੇਖੋ, ਆਪਣੀਆਂ ਆਹ ਨਿਸ਼ਾਨੀਆਂ ਸਾਰੀਆਂ ਲੱਗ ਗਈਆਂ ਵਾ। ਇਧਰੋਂ ਇੱਕ ਬਾਈ ਦੇ ਕੁੰਦੇ ਲੱਥਣਗੇ ਤੇ ਇੱਕ ਬਾਈ ਦੇ ਕੁੰਦੇ ਆਪਣੇ ਇਸ ਸਾਈਡ ਤੋਂ ਲੱਥਣਗੇ। ਉੱਪਰੋਂ ਆਪਾਂ ਕਾਨ ਲਾਹ ਦਿੱਤੀ ਆ। ਇੱਥੋਂ ਆਪਾਂ 2.5 2.5 ਇੰਚ ਨਾਲ ਕੁੰਦੀ ਪਾਉਣੀ ਆ ਪਹੁੰਚਿਆਂ ਦੇ। ਪਹੁੰਚੇ ਆਪਾਂ ਐਕਸਟਰਾ ਲਾਏ ਆ। ਆਪਾਂ ਕੱਟ ਕੇ ਤੁਹਾਨੂੰ ਕਟਿੰਗ ਕਰਕੇ ਦੱਸਦੇ ਆ। ਆਪਾਂ ਇਹਦੀ ਕਟਿੰਗ ਕਰ ਦਿੰਨੇ ਆ। ਇਧਰੋਂ ਵੀ ਆਪਾਂ ਕਟਿੰਗ ਕਰ ਦਾਂਗੇ। ਕੁੰਦੇ ਆਪਾਂ ਕੱਟ ਲਏ, ਹੁਣ ਤੁਹਾਨੂੰ ਆਪਾਂ ਪਹੁੰਚੇ ਦਾ ਕੱਢਣਾ ਦੱਸਦੇ ਆ ਕਿਸ ਤਰ੍ਹਾਂ ਕੱਢਣਾ ਸੈਂਟਰ। ਆ ਵੇਖੋ, ਹੁਣ ਆਪਾਂ ਕਢਾਈ ਵਾਲੇ ਪਹੁੰਚਿਆਂ ਦਾ ਸੈਂਟਰ ਕੱਢਦੇ ਆ। ਸੈਂਟਰ ਆਪਾਂ ਕਿਸ ਤਰ੍ਹਾਂ ਕੱਢਣਾ ਵਾ? ਸੈਂਟਰ ਆਪਾਂ ਇਹਨੂੰ ਇਸ ਤਰ੍ਹਾਂ ਕਢਾਈ ਨਾਲ ਕਢਾਈ, ਕਢਾਈ ਨਾਲ ਕਢਾਈ ਮੈਚ ਕਰਾਂਗੇ।
ਆ ਵੇਖੋ, ਇਸ ਤਰ੍ਹਾਂ ਆਪਾਂ ਕਢਾਈ ਨਾਲ ਕਢਾਈ ਮੈਚ ਕਰ ਲਈ ਆ। ਫਿਰ ਆਪਾਂ ਫੋਰ ਫੋਲਡ ਕਰ ਲੈਣਾ ਵਾ, ਕਿਉਂਕਿ ਹਾਫ ਇੱਧਰ ਆਊਗਾ, ਹਾਫ ਇੱਧਰ ਆਊਗਾ। ਫੋਰ ਫੋਲਡ ਕਰਕੇ ਹੁਣ ਆਪਾਂ ਕੁੰਦੇ ਪਹੁੰਚੇ ਕੱਟਾਂਗੇ ਇਹਨਾਂ ਦੇ। ਆ ਵੇਖੋ, ਆਪਾਂ ਨਾ ਹਾਫ ਦੇ ਲੈਣਾ, ਇਹਦਾ ਸੈਂਟਰ ਵੇਖਣਾ ਵਾ। ਸੈਂਟਰ ਆਪਣਾ ਆਹ ਆਉਂਦਾ ਵਾ 6 ਇੰਚ। ਆਪਾਂ ਉਧਰਲੀ ਸਾਈਡ ਤੋਂ ਕੱਪੜਾ ਲਿਆ 6 ਇੰਚ, 12 ਇੰਚ ਆਪਾਂ ਪਹੁੰਚਾ ਪਾਉਣਾ ਵਾ। ਇੱਥੋਂ ਵੀ ਨਿਸ਼ਾਨੀ ਲਾ ਲੈਣੀ ਆ, ਇੱਥੋਂ ਵੀ ਸੈਂਟਰ ਕੱਢ ਕੇ ਆਪਾਂ ਨਿਸ਼ਾਨੀ ਲਾ ਲੈਣੀ 12 ਇੰਚ ਪਹੁੰਚੇ ਦੀ। ਆ ਵੇਖੋ, ਇੱਥੋਂ ਕਰ ਲਿਆ ਨਾ ਆਪਾਂ ਇਸ ਤਰ੍ਹਾਂ। ਹੁਣ ਇਦਾਂ ਹੀ ਆਪਾਂ ਸਾਰਾ ਕੱਪੜਾ ਇਧਰੋਂ ਮਿਣ ਕੇ ਤੇ ਉਧਰੋਂ ਵੀ ਇਸੇ ਤਰ੍ਹਾਂ ਹੀ ਇਹਦਾ ਹਾਫ ਕੱਢਾਂਗੇ। ਆਪਣਾ ਹਾਫ ਸਾਰਾ ਨਿਕਲ ਗਿਆ। ਹੁਣ ਆਪਾਂ ਇਹਨੂੰ ਸਕੇਲ ਦੇ ਨਾਲ ਸਿੱਧੀ ਲਾਈਨ ਲਾ ਲਾਂਗੇ। ਇੱਧਰੋਂ ਵੀ ਲਾ ਲਈ, ਇੱਧਰੋਂ ਵੀ ਆਪਾਂ ਇਸ ਤਰ੍ਹਾਂ ਹੀ ਲਾਉਣਾਂਗੇ। ਆ ਵੇਖੋ, ਆਪਾਂ ਪਹੁੰਚੇ ਦੀਆਂ ਨਿਸ਼ਾਨੀਆਂ ਸਾਰੀਆਂ ਇੱਧਰ ਵੀ ਲਾ ਲਈਆਂ, ਇੱਧਰ ਵੀ ਲਾ ਲਈਆਂ। ਵਿਚਕਾਰੋਂ ਆਪਾਂ 12 ਇੰਚ ਪਹੁੰਚਾ ਸੈਂਟਰ ਕੱਢ ਕੇ ਕੱਢ ਲਿਆ ਵਾ। ਆ ਵੇਖੋ, ਆਪਾਂ ਇੱਥੋਂ 12 12 ਇੰਚ ਪਹੁੰਚਾ ਪੂਰਾ ਆਪਣਾ ਆ ਗਿਆ ਵਾ। 12 ਇੰਚ ਹੀ ਆਪਣਾ ਇੱਥੋਂ ਆਇਆ ਵੇਖੋ। ਤੇ ਹੁਣ ਆਪਾਂ ਕਟਿੰਗ ਕਰਨ ਲੱਗੇ ਇਹਦੀ। ਪਹੁੰਚੇ ਆਪਾਂ ਲਾ ਲਏ ਆ, ਕੁੰਦੇ ਆਪਾਂ ਕੱਟ ਲਏ। ਹੁਣ ਆਪਾਂ ਤੁਹਾਨੂੰ ਬਲਟ ਕੱਟ ਕੇ ਦੱਸਦੇ ਹਾਂ। ਹੁਣ ਆਪਾਂ ਬਲਟ ਦੀ ਕਟਿੰਗ ਕਰਨ ਲੱਗੇ ਹਾਂ। ਬਲਟ ਆਪਣੀ ਆ 24 ਇੰਚ, ਆਪਾਂ ਲੈਣੀ ਆ 25 ਇੰਚ, ਕਿਉਂਕਿ ਆਪਣਾ ਅੱਧਾ ਅੱਧਾ ਇੰਚ ਦੋਵਾਂ ਸਾਈਡਾਂ ਤੋਂ ਸੀਨਾ ਤੇ ਆ ਜਾਣਾ। ਤੇ ਉਹ ਤੁਹਾਨੂੰ ਮੈਂ ਦੱਸਿਆ ਸੀ ਨਾ, ਮੈਂ 3 ਇੰਚ ਉੱਪਰ ਬਲਟ ਦਾ ਰੱਖ ਕੇ ਸਲਵਾਰ ਕਟਿੰਗ ਕੀਤੀ ਆ। ਹੁਣ ਆਪਾਂ 8 ਇੰਚ ਬਲਟ ਲਵਾਂਗੇ ਨਾ, ਤੇ ਇਹਦੇ ਵਿੱਚ 2 ਇੰਚ ਦਾ ਆਪਣਾ ਨੇਫਾ ਭੱਜ ਜਾਣਾ, 1 ਇੰਚ ਆਪਣਾ ਸੀਨਾ ਦੇ ਵਿੱਚ ਆ ਜਾਣਾ, 5 ਇੰਚ ਦੀ ਬਲਟ ਆਪਣੀ ਰੈਡੀ ਹੋਈ ਹੈ। ਇਸ ਤਰ੍ਹਾਂ 8-8 ਇੰਚ ਆਪਾਂ ਬਲਟ ਲਾ ਲੈਣੀ ਆ। ਜੇ ਤੁਹਾਨੂੰ ਨਹੀਂ ਕੋਈ ਸਮਝ ਆਈ, ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੈ, ਤੇ ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਲੈ ਕੇ ਜ਼ਰੂਰ ਪੁੱਛ ਸਕਦੇ ਜੇ।
ਸਿੰਪਲ ਸਲਵਾਰ ਦੀ ਆਪਾਂ ਕਟਿੰਗ ਹੋ ਗਈ ਆ। ਹੁਣ ਆਪਾਂ ਪਾਰਟ 2 ਦੇ ਵਿੱਚ ਇਸੇ ਸਲਵਾਰ ਦੀ ਲਾਈਨਿੰਗ ਕੱਟ ਕੇ ਤੁਹਾਨੂੰ ਦੱਸਦੇ। ਕਟਿੰਗ ਆਪਣੀ ਹੋ ਗਈ ਆ। ਜੋ ਵੀ ਤੁਹਾਨੂੰ ਵਧੀਆ ਲੱਗੀ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ subscribe ਕਰਿਓ। ਸਤਿ ਸ਼੍ਰੀ ਅਕਾਲ ਜੀ।